ਹਾਂਜੀ ਬਾਈ, ਸਤਿ ਸ਼੍ਰੀ ਅਕਾਲ। ਮੈਂ ਤੁਹਾਡਾ ਆਪਣਾ ਜਗਸੀਰ ਰਾਊਕੇ। ਸੋ ਇੰਡੀਆ ਪੰਜਾਬ ਤੋਂ ਬਿਲੋਂਗ ਕਰਦੇ ਆ। ਸੋ ਜਿੰਨੇ ਮੇਰੇ ਭਰਾ HBT transport ਦੇ ਵਿੱਚ ਜੌਬ ਕਰਦੇ ਆ, ਕਿਉਂਕਿ ਆਪਾਂ ਇੱਕ ਸਾਰਾ ਪਰਿਵਾਰ ਆ। ਅੱਜ ਅਸੀਂ ਜਿਹੜਾ ਬਹੁਤ ਵੱਡੇ ਫੰਕਸ਼ਨ ਤੇ ਇਕੱਠੇ ਹੋਏ ਆ, ਕਿਉਂਕਿ ਕੋਈ ਨਾ ਕੋਈ ਮਕਸਦ ਲੈ ਕੇ ਇੱਥੇ ਇਨਸਾਨ ਆਇਆ ਏ ਪ੍ਰਦੇਸ਼ਾਂ ਦੇ ਵਿੱਚ। ਪਰਦੇਸ ਬਹੁਤ ਵੱਡੀ ਗੱਲ ਹੁੰਦੀ ਆ, ਕਿਉਂਕਿ ਪਰਿਵਾਰ ਦੇ ਵਿੱਚ ਬਹੁਤ ਦੁੱਖ ਸੁੱਖ ਜਿਹੜੇ ਪਿੱਛੇ ਰਹਿ ਜਾਂਦੇ ਆ। ਸੋ ਮੈਂ ਧੰਨਵਾਦ ਕਰਦਾ ਬਾਈ ਹਰਜੀਤ ਸਿੰਘ ਔਰ ਬਾਈ ਵਿਜੇ ਜੀ, ਜਿਨ੍ਹਾਂ ਨੇ ਟਰਾਂਸਪੋਰਟ ਇੱਥੇ ਖੋਲ੍ਹੀ ਹੋਈ ਆ ਔਰ ਸਾਰਿਆਂ ਨੂੰ ਜਿੱਦਾਂ ਬੜਾ ਪਿਆਰ ਦਿੰਦੇ ਆ। ਤੇ ਮੈਂ ਸਾਰੇ ਭਰਾਵਾਂ ਦਾ ਧੰਨਵਾਦ ਕਰਦਾ, ਕਿਉਂਕਿ ਇਹ ਆਪਣਾ ਪਰਿਵਾਰ ਆ। ਜਿਹੜਾ ਪਰਿਵਾਰ ਪਿੱਛੇ ਛੱਡ ਕੇ ਆਏ ਆ ਆਪਾਂ, ਜੇਕਰ ਆਪਣਾ ਦਿਲ ਲੱਗਦਾ ਤਾਂ ਆਪਣਾ ਭਰਾਵਾਂ ਦੇ ਵਿੱਚ ਰਹਿ ਕੇ ਦਿਲ ਲੱਗਦਾ, ਕਿਉਂਕਿ ਪ੍ਰਦੇਸਾਂ ਦੇ ਵਿੱਚ ਜੇ ਆਪਾਂ ਮੁਹੱਬਤ ਪਿਆਰ ਨਾਲ ਨਾ ਰਹੀਏ ਤਾਂ ਪ੍ਰਦੇਸ ਬੰਦੇ ਨੂੰ ਖਾ ਜਾਂਦਾ। ਸੋ ਮੈਂ ਸੋਚਦਾ ਹੁੰਦਾ ਸੀ ਕਿ ਯਾਰ, ਗੀਤ ਆਉਂਦੇ ਆ ਪ੍ਰਦੇਸੀਆਂ ਦੇ, ਪਰ ਹੁਣ ਜਿਹੜਾ ਸਮਾਂ ਆਇਆ ਤੇ ਮੈਂ ਥੋੜ੍ਹੀ ਜਿਹੀ ਗੱਲ ਕਰਕੇ ਮੈਂ ਜਿਹੜਾ ਬਾਈ ਨੂੰ ਦੇ ਦੇਣਾ ਇੱਧਰ, ਤੇ ਮੇਰਾ ਸਾਥ ਦਿਓ ਬਾਈ। ਸੋ ਮੈਂ ਇੱਕ ਵਾਰ ਫਿਰ ਸਾਰਿਆਂ ਦਾ ਧੰਨਵਾਦ ਕਰਦਾ, ਤੁਸੀਂ ਅੱਜ ਆਪਾਂ ਬਹੁਤ ਵੱਡੀ ਪਾਰਟੀ ਅਰੇਂਜ ਕੀਤੀ ਹੈ ਇੱਥੇ, ਤੇ thank you ਬਾਈ ਹਰਜੀਤ ਬਾਈ ਔਰ ਵਿਜੇ ਬਾਈ। ਸੋ ਅਸਾਂ ਨੂੰ ਮਾਣ ਵਤਨਾਂ ਦਾ, ਅਸੀਂ ਹਾਂ ਤੇਰੇ ਯਾਰ ਪਰਦੇਸੀ। ਅਸਾਂ ਨੂੰ ਮਾਣ ਵਤਨਾਂ ਦਾ, ਅਸੀਂ ਹਾਂ ਤੇਰੇ ਯਾਰ ਪਰਦੇਸੀ। ਬੜਾ ਹੈ ਸ਼ਾਨ ਵਤਨਾਂ ਦਾ, ਅਸੀਂ ਹਾਂ ਤੇਰੇ ਯਾਰ ਪਰਦੇਸੀ। ਅਸਾਂ ਨੂੰ ਮਾਣ ਵਤਨਾਂ ਦਾ, ਅਸੀਂ ਹਾਂ ਤੇਰੇ ਯਾਰ ਪਰਦੇਸੀ। ਅੱਛਾ ਫਿਰ ਅਲਵਿਦਾ ਯਾਰੋ, ਹੋਣਾ ਪੈਣਾ ਜੁਦਾ ਯਾਰੋ, ਇਹੀ ਰੱਬ ਦੀ ਰਜ਼ਾ ਯਾਰੋ, ਚੱਲੇ ਦਿਲ ਹਾਰ ਪਰਦੇਸੀ। ਅਸਾਂ ਨੂੰ ਮਾਣ ਵਤਨਾਂ ਦਾ, ਅਸੀਂ ਹਾਂ ਤੇਰੇ ਯਾਰ ਪਰਦੇਸੀ। ਅਸਾਂ ਨੂੰ ਮਾਣ ਵਤਨਾਂ ਦਾ, ਅਸੀਂ ਹਾਂ ਤੇਰੇ ਯਾਰ ਪਰਦੇਸੀ। ਸੋ ਬਹੁਤ ਬਹੁਤ ਧੰਨਵਾਦ ਇੱਕ ਵਾਰ ਫਿਰ ਸਾਰਿਆਂ ਦਾ ਧੰਨਵਾਦ।
ਬੱਲੀ ਬਾਈ, ਬੱਲੀ ਬਾਈ। ਉਹ ਪਿੰਡਾਂ ਵਿੱਚੋਂ ਪਿੰਡ ਸੁਣੀਦਾ, ਪਿੰਡ ਸੁਣੀਦਾ ਰਾਵਲ। ਉੱਥੇ ਦੇ ਦੋ ਮੁੰਡੇ ਸੁਣੀਦੇ।
ਉੱਥੇ ਦੇ ਦੋ ਮੁੰਡੇ ਸੁਣੀ ਦੇ। ਇੱਕ ਦਾ ਤਾਂ ਵਿਆਹ ਹੋ ਗਿਆ, ਉਹ ਸੁੱਖ ਰਹਿ ਗਿਆ ਕੁਆਰਾ। ਉਹ ਆਪੇ ਲੈ ਜਾਣਗੇ ਜਿਨ੍ਹਾਂ ਨੂੰ ਲੱਗਾ ਪਿਆਰਾ, ਆਪੇ ਲੈ ਜਾਣਗੇ।
ਹਲੋ, ਹੋਰ ਬਾਈ ਆ ਜਾਓ ਕਰਾਂ, ਜਿਹੜੇ ਬੰਦੇ ਨੇ ਬੋਲੀ ਵਾਲੀ ਪਾਉਣੀ, ਆ ਜਾਓ ਕਰਾਂ। ਤੇਰਾ ਮਾਰਾ ਚੜ੍ਹਿਆ ਕਿੱਕਰ ਤੇ, ਤੇਰਾ ਮਾਰਾ ਚੜ੍ਹਿਆ ਕਿੱਕਰ ਤੇ। ਓਏ ਤੂੰ ਤਾਂ ਤੰਨਾ ਕੀਤੀ ਨੀ, ਪਾਸਾ ਵੱਟ ਕੇ ਲੰਘ ਗਈ ਕੋਲ ਦੀ। ਓ ਪਾਸਾ ਵੱਟ ਕੇ ਲੰਘ ਗਈ ਕੋਲ ਦੀ। ਸਾਡੀ ਸੀ ਘੁੱਟ ਪੀਤੀ ਨੀ, ਹੁਣ ਕਿਉਂ ਤੋੜ ਗਈ? ਸੱਜਣਾ ਨਾਲ ਪ੍ਰੀਤੀ ਨੀ, ਹੁਣ ਕਿਉਂ ਤੋੜ ਗਈ? ਸੱਜਣਾ ਨਾਲ ਪ੍ਰੀਤੀ ਨੀ, ਹੁਣ ਕਿਉਂ ਤੋੜ ਗਈ? ਉਹ ਬਾਰੀ ਬਰਸੀ ਖੱਟਣ ਗਿਆ ਸੀ, ਬਾਰੀ ਬਰਸੀ ਖੱਟ ਕੇ ਲਿਆਂਦੀ ਖੇਸੀ ਨੀ, ਜਿਗਰੀ ਯਾਰ ਬੁਰੇ, ਚਾਅ ਮਿਲਦੇ ਪਰਦੇਸੀ ਨੀ, ਜਿਗਰੀ ਯਾਰ ਬੁਰੇ, ਚਾਅ ਮਿਲਦੇ ਪਰਦੇਸੀ ਨੀ, ਜਿਗਰੀ ਯਾਰ ਬੁਰੇ।